ਕਰੋ ਚੈੱਕ, 12, 12, 12। ਤੇ ਬੈਕ ਸ਼ੀਸ਼ਾ ਵੀ ਦੇਖ ਲਓ, 12। ਤੇ ਇੱਧਰਲੇ ਵੀ ਕਰਾਈ ਦਿੰਨੇ ਆ ਚੈੱਕ ਨਾਲ ਹੁੰਦੇ, 12, 12। ਤੇ 90,535 ਕਿਲੋਮੀਟਰ ਜਮਾ ਓਰੀਜਨਲ ਗੱਡੀ ਚੱਲੀ ਹੋਈ ਆ ਤੇ ਵਿੱਚੋਂ ਨੌਨ ਐਕਸੀਡੈਂਟ ਗੱਡੀ ਆ। ਤੁਹਾਨੂੰ ਸਾਰੇ ਪਾਸਿਓਂ ਆ ਪੱਟ ਕੇ ਦਿਖਾ ਦੇਣੇ ਤੁਹਾਨੂੰ ਆ ਕੇ ਇੱਥੇ। ਜਿੰਨੇ ਵੀ ਲੋਕ ਲੂਕ ਨੇ ਸਾਰੇ ਹਜੇ ਤੱਕ ਨਾਲ ਦੇ ਨੇ। ਗੋਡੇ ਵਗੈਰਾ ਚੈੱਕ ਕਰ ਲਓ, ਜਮਾ ਉਹ ਵੀ ਪਏ ਨੇ, ਜੈਨੂਅਨ ਪਏ ਨੇ, ਕੋਈ ਐਕਸੀਡੈਂਟ ਨਹੀਂ ਗੱਡੀ ਆ। ਇੱਥੋਂ ਆ ਪੇਟੀ, ਆਹ ਪੱਤੀ ਆ ਜਿਹੜੀ, ਇਹ ਚੈੱਕ ਕਰ ਲਓ, ਬੈਟਰੀ ਚੈੱਕ ਕਰ ਲਓ, ਜਮਾ ਨਵੀਂ ਵਾਂਗੂ। ਟੋਕਰਾ ਟਾਇਰਾਂ ਦਾ ਚੈੱਕ ਕਰ ਲਓ, ਉਹ ਵੀ ਬਿਲਕੁਲ ਨਵਿਆਂ ਵਰਗਾ ਹੈਗਾ, ਠੀਕ ਆ। ਤੇ ਲਓ ਵੀ ਸੱਜਣੋ, ਸ਼ਹਿਰ ਬਰਨਾਲੇ ਖੜੇ ਆ। ਸ਼ਹਿਰ ਬਰਨਾਲੇ ਇੱਕ ਪਹਿਲਾਂ ਵੀਡੀਓ ਕੀਤੀ ਸੀ ਮਰੂਤੀ ਦੀ, ਉਹਦੇ ਵਰਗੀ ਇੱਕ ਹੋਰ ਗੱਡੀ ਲਿਆਂਦੀ ਆ Alto, ਉਹਦੇ ਜਿੰਨੀ ਓਰੀਜਨਲ ਆ, ਫੁੱਲ ਓਰੀਜਨਲ ਆ, ਸ਼ੀਸ਼ੇ ਵੀ ਸਾਰੇ ਨਾਲ ਦੇ। ਪੱਟੀ ਗੱਡੀ ਦਿਖਾ ਦੇ ਪਹਿਲਾਂ ਤਾਂ। ਪੰਜਾਬ ਦਾ ਨੰਬਰ ਆ, ਪੱਕੇ ਨੰਬਰ ਦੀ ਗੱਡੀ ਆ ਬਠਿੰਡੇ ਦੀ। ਗੱਲ ਪਹਿਲਾਂ ਸ਼ੀਸ਼ਿਆਂ ਤੋਂ ਹੀ ਕਰਦੇ ਆ। ਤੇ 2012 ਮਾਡਲ ਆ, ਕਰੋ ਚੈੱਕ, 12, 12, 12। ਤੇ ਬੈਕ ਸ਼ੀਸ਼ਾ ਵੀ ਦੇਖ ਲਓ, 12। ਤੇ ਇੱਧਰਲੇ ਵੀ ਕਰਾਈ ਦਿੰਨੇ ਆ ਚੈੱਕ ਨਾਲ ਹੁੰਦੇ, 12, 12। ਤੇ ਸੱਜਣੋ, 2012 ਮਾਡਲ ਇਹ ਗੱਡੀ ਆ Alto, ਪੰਜਾਬ ਦੇ ਨੰਬਰ ਦੀ ਆ ਤੇ ਚੱਲੀ ਹੋਈ ਵੀ ਆ ਜਿਹੜੀ, ਉਹ ਵੀ ਆਪਾਂ ਚੈੱਕ ਕਰ ਲੈਣੇ, ਨਾਲ ਤੁਹਾਨੂੰ ਵੀ ਦਿਖਾ ਦਿੰਦੇ ਆ ਵੀ ਕਿੰਨੀ ਚੱਲੀ ਹੋਈ ਆ। ਤੇ ਲਓ ਵੀ ਸੱਜਣੋ, 90,535 ਕਿਲੋਮੀਟਰ ਜਮਾ ਓਰੀਜਨਲ ਗੱਡੀ ਚੱਲੀ ਹੋਈ ਆ। ਤੇ ਵਿੱਚੋਂ ਇੰਟੀਰੀਅਰ ਸਿਸਟਮ ਦੀ ਚੈੱਕ ਕਰ ਲਓ, ਆ ਸੀਟ ਕਵਰਾਂ ਦੀ ਚੈੱਕ ਕਰ ਲਓ, ਜਮਾ ਐਨ ਨਵੇਂ ਸੀਟ ਕਵਰ ਨੇ ਵਿੱਚੋਂ ਵੀ। ਉਹ ਸਾਰੀ ਗੱਡੀ ਤੁਸੀਂ ਇੰਟੀਰੀਅਰ ਸਿਸਟਮ ਦੀ ਵਿੱਚੋਂ ਚੈੱਕ ਕਰ ਲਓ। ਨੌਨ ਐਕਸੀਡੈਂਟ ਗੱਡੀ ਆ। ਤੁਹਾਨੂੰ ਸਾਰੇ ਪਾਸਿਓਂ ਆ ਪੱਟ ਕੇ ਦਿਖਾ ਦੇਣੇ ਤੁਹਾਨੂੰ ਆ ਕੇ ਇੱਥੇ। ਜਿੰਨੇ ਵੀ ਲੋਕ ਲੂਕ ਨੇ ਸਾਰੇ ਹਜੇ ਤੱਕ ਨਾਲ ਦੇ ਨੇ, ਕਿਸੇ ਪਾਸਿਓਂ ਵੀ ਨੌਨ ਐਕਸੀਡੈਂਟ ਗੱਡੀ ਆ ਤੇ ਸ਼ਹਿਰ ਬਰਨਾਲੇ ਖੜੀ ਆ। ਤੇ ਹੁਣ ਆਪਾਂ ਬੋਰਨਟ ਵੀ ਚੱਕ ਕੇ ਦਿਖਾਈ ਦਿੰਨੇ ਆ ਮੂਹਰੋਂ ਇੰਜਨ ਵਗੈਰਾ। ਲੈ ਲਿਆਈ ਭੱਟੀ, ਮੂਹਰੇ ਇੰਜਨ ਵੀ ਚੈੱਕ ਕਰਾ ਦਈਏ ਆਪਾਂ। ਲਓ ਵੀ ਸੱਜਣੋ, ਕਰੋ ਚੈੱਕ ਇੰਜਨ ਦੀ, ਠੀਕ ਆ। ਆ ਗੋਡੇ ਵਗੈਰਾ ਚੈੱਕ ਕਰ ਲਓ, ਜਮਾ ਉਹ ਵੀ ਪਏ ਨੇ, ਜੈਨੂਅਨ ਪਏ ਨੇ, ਕੋਈ ਐਕਸੀਡੈਂਟ ਨਹੀਂ ਗੱਡੀ ਆ। ਇੱਥੋਂ ਆ ਪੇਟੀ, ਆਹ ਪੱਤੀ ਆ ਜਿਹੜੀ, ਇਹ ਚੈੱਕ ਕਰ ਲਓ, ਬੈਟਰੀ ਚੈੱਕ ਕਰ ਲਓ, ਜਮਾ ਨਵੀਂ ਵਾਂਗੂ ਬੈਟਰੀ ਪਈ ਆ। ਤੇ ਇੱਥੋਂ ਵੀ ਆ ਉੱਪਰੋਂ ਬੋਰਨਟ ਚੈੱਕ ਕਰਾ ਦੇ ਭੱਟੀ, ਠੀਕ ਆ ਜੀ। ਤੇ ਹੁਣ ਤੁਹਾਨੂੰ ਨਾਲ ਡੱਗੀ ਵੀ ਚੈੱਕ ਕਰਾ, ਆ ਸੱਤ ਤੇ ਮਾਰੀ ਕੈਮਰਾ, ਸੱਤ ਤੇ ਕੈਮਰਾ ਮਾਰ ਕੇ ਆਪਾਂ ਇਹਨੇ ਡੱਗੀ ਵੀ ਚੈੱਕ ਕਰਾ ਦੇਣਾ ਨਾਲ ਹੁੰਦੇ। ਲਓ ਵੀ ਸੱਜਣੋ, ਡੱਗੀ ਵੀ ਚੈੱਕ ਕਰ ਲਓ, ਠੀਕ ਆ। ਤੇ ਸਟਿੱਪਣੀ ਆ ਜਿਹੜੀ ਬਾਈ ਹੁਣੇ ਨਾਲ ਦੇਣਗੇ, ਵਿੱਚੋਂ ਤੁਸੀਂ ਚੈੱਕ ਕਰ ਲਓ, ਸਟਿੱਪਣੀ ਨਾਲ ਆ। ਤੇ ਲਾਏ ਟਾਇਰ ਆ ਜਿਹੜੇ ਲਾਏ ਲੱਗੇ ਹੋਏ ਨੇ, ਚੌਕੜਾ ਚੌਕੜਾ ਟਾਇਰਾਂ ਦਾ ਚੈੱਕ ਕਰ ਲਓ, ਉਹ ਵੀ ਬਿਲਕੁਲ ਨਵਿਆਂ ਵਰਗਾ ਹੈਗਾ, ਠੀਕ ਆ। ਤੇ ਹੁਣ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਰੇਟ ਹੈਗਾ ਬਾਈ ਨੇ ਰੱਖਿਆ ਹੋਇਆ 1,70,000 ਰੁਪਈਆ। ਮੌਕੇ ਤੇ ਜਿਹੜਾ ਮਾਣ ਤਾਣ ਹੋ ਜਾਊਗਾ। ਸ਼ਹਿਰ ਬਰਨਾਲੇ ਦੇ ਵਿੱਚ ਜਿਹੜਾ ਨੰਬਰ ਆ ਬਾਈ ਦਾ ਟਾਈਟਲ 'ਚ ਚੱਲੀ ਜਾਂਦਾ। ਜਿਹਨੇ ਵੀ Alto ਗੱਡੀ ਲੈਣੀ ਆ ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।